ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਗੱਲ ਕਰਾਂਗੇ Breed ਤੇ, ਵੀ ਆਪਾਂ Breed 'ਚ ਸੁਧਾਰ ਕਿਵੇਂ ਕਰ ਸਕਦੇ ਹਾਂ, ਤੇ ਉਹ ਉਹ ਜਾਣਕਾਰੀ ਆਪਾਂ ਭੈਣ ਤੋਂ ਲੈਂਦੇ ਹਾਂ। ਹੋਰ ਭੈਣੇ ਕਿਵੇਂ ਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਗਰਮੀ ਤੋਂ ਵੀ ਬਚੇ ਹੋਵੋਗੇ। ਗਰਮੀ ਹੱਦੋਂ ਵੱਧ ਪੈ ਰਹੀ ਹੈ ਹਨਾ, ਥੋੜਾ ਜਿਹਾ ਮੀਂਹ ਪਾ ਕੇ ਉਦੋਂ ਵੀ ਜ਼ਿਆਦਾ ਗੁੰਮਸ ਹੋਈ ਪਈ ਹੈ। ਤੇ ਇੱਕ ਚੀਜ਼ ਤਾਂ ਇਹ ਆ, ਤੇ Breed ਬਾਰੇ ਵੀ ਤੁਹਾਨੂੰ ਦੱਸਾਂਗੇ ਵੀ ਪਸ਼ੂਆਂ ਨੂੰ ਨਾ ਪਾਣੀ ਵੱਧ ਤੋਂ ਵੱਧ, ਕਿਉਂਕਿ ਹੁਣ ਇਹਨਾਂ ਦੇ ਵਿਚਾਰਿਆਂ ਦੇ ਸੰਗਲ ਪਾਏ ਹੋਏ ਨੇ। ਜਿਵੇਂ ਹੁਣ ਆਪਾਂ ਨੂੰ ਤਾਂ ਜਦੋਂ ਤੇਹ ਲੱਗਦੀ ਆਪਾਂ ਪੀ ਲੈਂਦੇ ਆ ਹਨਾ, ਇਹਨਾਂ ਨੂੰ ਨਾ ਘੱਟੋ ਘੱਟ ਦਿਨ ਚ ਦੀ ਤਿੰਨ ਚਾਰ ਵਾਰ ਪਾਣੀ ਦਿਖਾਇਆ ਕਰੋ, ਤਿੰਨ ਵਾਰ ਤਾਂ ਜ਼ਰੂਰੀ ਆ, ਕਿਉਂ ਸਵੇਰੇ ਸ਼ਾਮ ਦੁਪਹਿਰੇ ਵੀ।
ਪੀ ਲੈਂਦੇ ਹਾਂ ਜੀ। ਹੂੰ ਹੂੰ
ਇੱਕ ਦਿਨ ਦਾ ਜੇ ਆਪਾਂ ਕਹੀਏ ਤਾਂ ਸੌ ਲੀਟਰ ਪਾਣੀ ਇੱਕ ਮੱਝ ਨੂੰ ਚਾਹੀਦਾ।
ਚਾਹੀਦਾ।
ਜਿਹੜਾ ਆਪਾਂ ਕਹਿੰਦੇ ਨੇ ਵੀ ਦੁੱਧ ਫੈਟ ਘੱਟ ਜਾਂਦੇ, ਵੀਰੇ ਦੁੱਧ ਵੀ, ਦੁੱਧ ਦਾ ਮੰਨ ਲਓ ਜਿਹੜਾ ਦੁੱਧ ਦੀ ਮਾਤਰਾ ਉਹ ਵੀ ਪਾਣੀ ਤੋਂ ਹੀ ਬਹੁਤ ਹੱਦ ਤੱਕ ਤਿਆਰ ਹੁੰਦੀ ਆ, ਵੀ ਪਾਣੀ ਤੋਂ ਹੀ ਦੁੱਧ ਬਣਦਾ।
ਹੂੰ ਹੂੰ
ਕਿਉਂਕਿ ਜੇ ਪਸ਼ੂ ਪਾਣੀ ਵੱਧ ਪੀਊਗਾ ਹਨਾ, ਓਨਾ ਹੀ ਦੁੱਧ ਵੱਧ ਦਊਗਾ।
ਹੂੰ
ਤੁਸੀਂ ਅਜਮਾ ਕੇ ਦੇਖ ਲਿਓ ਇਹ ਚੀਜ਼ਾਂ।
ਹੂੰ
ਤੇ ਆਪਾਂ ਹੁਣ ਵਿੱਚ ਕਹਿ ਦਿੰਦੇ ਆ ਵੀ ਪਾਣੀ ਨਾ ਪਿਆਓ ਵੀ ਫੈਟ ਘੱਟ ਜੂਗੀ, ਠੀਕ ਆ।
ਹੂੰ
ਇਹ ਚੀਜ਼ਾਂ ਨਾ ਸੋਚਿਆ ਕਰੋ, ਚੋਣ ਤੋਂ ਪਹਿਲਾਂ ਪਾਣੀ ਪਸ਼ੂ ਨੂੰ ਜ਼ਰੂਰ ਪਿਆਓ, ਵੀ ਅਸੀਂ ਪਿਆਉਣੇ ਆ ਤਕਰੀਬਨ।
ਹੂੰ
ਪਰ ਜਿਵੇਂ ਹੁਣ ਆਪਾਂ ਠੰਡੀਆਂ ਚੀ ਠੰਡੀ ਚੀਜ਼ ਵੀ ਦੱਸਦੇ ਆ, ਹੁਣ ਜਿਵੇਂ ਸਿਆਲ ਦੇ ਵਿੱਚ ਤਾਂ ਆਪਾਂ ਨਾ ਗੁੜ ਪਾ ਦਿੰਦੇ ਆ, ਜਿਵੇਂ ਆਪਾਂ ਇਕੱਠਾ ਗੁੜ ਲਿਆਂਦਾ, ਇੱਕ ਇੱਕ ਪੇਸੀ ਜੀ ਗੁੜ ਦੀ ਸਿੱਟ ਤੀ।
ਹੂੰ
ਹੁਣ ਨਾ ਗਰਮੀ ਦੇ ਵਿੱਚ ਸ਼ੱਕਰ ਬਹੁਤ ਜ਼ਿਆਦਾ ਜ਼ਰੂਰੀ ਆ, ਨਾਲ ਤਾਂ ਉਹਦੇ ਨਾਲ ਦੁੱਧ ਵੱਧਦਾ ਗਾ ਤੇ ਨਾਲੇ ਉਹ ਜਿਵੇਂ ਆਪਾਂ ਕਹਿੰਦੇ ਕੋਈ ਠੰਡੀ ਚੀਜ਼ ਖਾ ਲਈ ਆਪਾਂ, ਉਹ ਚੀਜ਼ ਦਾ ਕੰਮ ਕਰਦੀ ਆ।
ਹੂੰ
ਤੁਸੀਂ ਇਹ ਰਿਜ਼ਲਟ ਇਹ ਤੋਂ ਨਾ ਲੈ ਕੇ ਦੇਖਿਓ ਸ਼ੱਕਰ ਤੋਂ, ਬਹੁਤ ਜ਼ਿਆਦਾ ਜ਼ਰੂਰੀ ਨੇ ਇਹ ਚੀਜ਼ਾਂ।
ਹੂੰ ਸਹੀ ਗੱਲ ਆ। ਹੂੰ
ਚਲੋ ਬਾਕੀ ਗੱਲ ਕਰੀਏ ਆਪਾਂ Breed ਤੇ ਹਨਾ, ਜਿਹੜੇ ਚਲੋ ਆਪਾਂ ਕਿਸੇ ਦੇ ਮਗਰ ਲੱਗ ਕੇ ਕਿਵੇਂ ਵੀ ਲਾ ਲਓ, ਆਪਾਂ ਕਹਿ ਦਿੰਦੇ ਵੀ ਉਹਨੇ ਮੱਝਾਂ ਰੱਖੀਆਂ ਨੇ ਆਪਾਂ ਵੀ ਰੱਖ ਲਓ ਹਨਾ, ਜ਼ਰੂਰ ਰੱਖੋ, ਕਿੱਤਾ ਸਾਰ ਕਿਸੇ ਲਈ ਮਾੜਾ ਨਹੀਂ ਹੈਗਾ ਨਾ।
ਹੂੰ
ਮੈਂ ਹਰ ਇੱਕ ਵੀਡੀਓ 'ਚ ਇਹੀ ਕਹਿੰਦੀ ਆ ਵੀ ਆਪਦਾ ਕੰਮ ਜ਼ਰੂਰ ਸਟਾਰਟ ਕਰੋ, ਤਾਂ ਹੀ ਆਪਾਂ ਅੱਗੇ ਆ ਸਕਦੇ ਆ। ਪਰ ਮੇਨ ਗੱਲ ਇਹ ਹੈਗੀ ਆਪਾਂ ਨੂੰ ਧਿਆਨ ਦੇਣਾ ਪਊਗਾ ਕੁਛ ਕੁ ਗੱਲਾਂ ਤੇ ਹਨਾ, ਫੇਰ ਹੀ ਆਪਾਂ ਨਾ ਆਪਦਾ ਜਿਹੜਾ ਸਫਲ Dairyfarm ਆ ਉਹ ਬਣਾ ਸਕਦੇ ਆ।
ਬਣਾ ਸਕਦੇ।
ਉਹ ਕਿਵੇਂ? ਤੁਸੀਂ ਚੱਲ ਮੰਨ ਕੇ ਚੱਲੋ ਆਹ ਨੀਲੀ ਰਾਵੀ ਦੀ ਮੱਝ ਹੈਗੀ ਆਪਣੀ, ਠੀਕ ਆ, ਨੀਲੀ ਰਾਵੀ ਦੀ ਮੱਝ ਆ, ਚਲੋ ਮੰਨ ਲਓ ਇਹਦੇ ਥੱਲੇ ਚੌਦਾਂ ਲੀਟਰ ਦੁੱਧ ਹੈਗਾ।
ਹੂੰ ਠੀਕ ਹੈ।
ਹੁਣ ਪਿੰਡਾਂ 'ਚ ਕੀ ਹੁੰਦਾ, ਆਪਣੇ ਡਾਕਟਰ ਨੂੰ ਆਪਾਂ ਬੁਲਾ ਲਿਆ ਜਦੋਂ ਆਪਾਂ ਟੀਕਾ ਭਰਾਉਣਾ, ਠੀਕ ਆ, ਆਪਾਂ ਉਹਨੂੰ ਕਹਾਂਗੇ ਭਾਈ ਵੀ ਸਾਡੇ ਨਾ ਵਧੀਆ ਟੀਕਾ ਭਰ ਦੇ।
ਹੂੰ ਹੂੰ
ਚਲੋ ਕੁਛ ਵੀਰਾਂ ਨੂੰ ਤਾਂ ਹੁਣ ਇਹ ਚੀਜ਼ ਦੀ ਨੌਲੇਜ ਆ ਗਈ, ਆਪਾਂ ਵੀਡੀਓ ਦੇਖਦੇ ਆ YouTube ਤੇ, ਤਾਂ ਮੈਂ ਖੜਿਆ ਕਮਲ ਟੱਬ ਇੱਧਰ ਲਾ ਦਾਂ।
ਹੂੰ
ਜਿਵੇਂ ਹੁਣ ਮੇਰੇ ਤਾਂ ਖੁੱਲੇ ਟੱਬ ਲਾਏ ਹੋਏ ਨੇ, ਟੱਬ ਆਪਾਂ ਭਰਤਾ, ਪਸ਼ੂ ਰੱਜ ਕੇ ਪਾਣੀ ਪੀਊਗਾ। ਚਲੋ ਉਦੋਂ ਤੱਕ ਮੈਂ ਨਵਾ ਦਨੀ ਆ, ਫਿਰ ਵਧੀਆ ਰੱਜ ਕੇ ਪਾਣੀ ਪੀ ਲੈਂਦੇ।
ਹੂੰ
ਚਲੋ ਗੱਲ ਹੁਣ ਜਿਵੇਂ ਆਪਾਂ Breed ਤੇ ਕਰਦੇ ਸੀਗੇ, ਜਿਵੇਂ ਹੁਣ ਆਪਣੀ ਆ ਨੀਲੀ ਰਾਵੀ ਮੱਝ ਹੈਗੀ, ਚਲ ਮੰਨ ਕੇ ਚੱਲ ਵੀ ਇਹ ਬਾਰਾਂ ਲੀਟਰ ਦੁੱਧ ਦਿੰਦੀ ਹੈ, ਠੀਕ ਆ।
ਹੂੰ ਹੂੰ
ਆਪਾਂ ਡਾਕਟਰ ਨੂੰ ਜਦੋਂ ਟੀਕਾ ਭਰਾਉਣਾ ਵੀ ਇੱਕ ਤਾਂ ਆਪਾਂ Breed ਤੇ ਕੰਮ ਕਿਵੇਂ ਕਰਨਾ, Breed 'ਚ ਸੁਧਾਰ ਕਿਵੇਂ ਲਿਆਉਣਾ, ਠੀਕ ਹੈ। ਚਲੋ ਇਹ ਨਹੀਂ ਮੈਂ ਕਹਿੰਦੀ ਵੀ ਤੁਸੀਂ ਪਹਿਲਾਂ ਹੀ Breed ਤੇ ਕੰਮ ਕਰੋ, ਕਿਉਂਕਿ ਜਦੋਂ ਹੁਣ ਆਪਾਂ Breed ਵਾਲਾ ਪਸ਼ੂ ਲਵਾਂਗੇ ਵੀਰੇ ਉਹ ਬਹੁਤ ਮਹਿੰਗੇ ਮਿਲਦੇ ਨੇ, ਵੀ ਕਿਸੇ ਨੇ ਵਿਚਾਰੇ ਨੇ ਜ਼ੀਰੋ ਲੈਵਲ ਤੋਂ ਕੰਮ ਸਟਾਰਟ ਕਰਨਾਗਾ ਹਨਾ, ਤੇ ਵੀ ਉਹਦੇ ਲਈ ਇੰਨਾ ਮਹਿੰਗਾ ਪਸ਼ੂ ਲੈਣਾ ਬਹੁਤ ਔਖਾ ਗਾ।
ਹੂੰ ਹੂੰ ਹੂੰ
ਚਲੋ ਮੰਨ ਲਓ ਤੁਸੀਂ ਦਸ ਬਾਰਾਂ ਲੀਟਰ ਦਸ ਕੁ ਲੀਟਰ ਵਾਲੀ ਮੱਝ ਲੈ ਲਈ ਵੀ ਜਾਇਜ਼ ਜਿਹੇ ਰੇਟ ਤੇ, ਤੁਸੀਂ ਦਸ ਲੀਟਰ ਵਾਲੀ ਦੁੱਧ ਲੈ ਲਈ, ਜਦੋਂ ਉਹਦੇ ਦੁੱਧ ਵਾਲੀ ਮੱਝ ਲੈ ਲਈ, ਜਦੋਂ ਉਹਦੇ ਟੀਕਾ ਭਰਾਉਣਾ ਤੁਸੀਂ ਤੁਸੀਂ ਉਹਨੂੰ ਕਿਹੋ ਭਾਈ ਵੀ ਸਾਡੀ ਮੱਝ ਨਾ ਦਸ ਲੀਟਰ ਦੁੱਧ ਦਿੰਦੀ ਆ, ਤੁਸੀਂ ਇਹਦੇ ਚੌਦਾਂ ਲੀਟਰ ਵਾਲੀ ਮੰਨ ਲਓ ਵੀ ਜਿਹੜਾ ਸੀਮਨ ਆ ਉਹ ਭਰੋ, ਜਿਹੜਾ ਇਹਦੀ ਮਾਂ ਦਾ ਰਿਕਾਰਡ ਚੌਦਾਂ ਲੀਟਰ ਹੋਵੇ, ਕਿਉਂਕਿ ਉਹਦੇ ਵਿੱਚ ਸੁਧਾਰ ਆਊਗਾ, ਫਿਰ ਉਹ ਤਿੰਨ ਚਾਰ ਲੀਟਰ ਦੁੱਧ ਵਧੂਗਾ, ਚਾਹੇ ਕੱਟਾ ਹੋਵੇ ਚਾਹੇ ਕੱਟੀ ਹੋਵੇ, ਉਹ Breed 'ਚ ਤਾਂ ਸੁਧਾਰ ਆਊਗਾ ਨਾ।
ਹੂੰ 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 ਹੋਵੇ। ਹੂੰ
ਚੱਲ ਕੱਟੀ ਹੋਊਗੀ ਤਾਂ ਉਹ ਦੁੱਧ ਵੱਧ ਦਊਗੀ, ਕੱਟਾ ਹੋਊਗਾ ਤਾਂ ਆਪਾਂ ਵੀ ਆਉਣ ਵਾਲੇ ਸਮੇਂ 'ਚ ਉਹਨੂੰ ਵਧੀਆ ਰੇਟ ਤੇ ਵੇਚ ਸਕਦੇ ਹਾਂ।
ਵੇਚ ਸਕਦੇ ਹਾਂ।
ਠੀਕ ਆ, ਕਿਉਂਕਿ ਉਹ Breed ਤਿਆਰ ਹੋਊਗੀ ਨਾ ਹੌਲੀ ਹੌਲੀ ਆਪਾਂ Breed 'ਚ ਸੁਧਾਰ ਲਿਆਵਾਂਗੇ। ਚਲੋ ਮੰਨ ਲਓ ਹੁਣ ਮੱਝ ਹੈਗੀ ਨੀਲੀ ਰਾਵੀ ਦੀ, ਟੀਕਾ ਭਰਾਤਾ ਆਪਾਂ ਮੋਹਰਾ ਦਾ ਜਾਂ ਆਪਾਂ ਮਿਕਸ ਜੀ Breed ਕੋਈ ਉਹ ਭਰਾਤਾ, ਠੀਕ ਹੈ, ਫਿਰ Breed 'ਚ ਸੁਧਾਰ ਕਿਵੇਂ ਕਰਾਂਗੇ ਆਪਾਂ?
ਹਾਂ। ਹੂੰ
ਫਿਰ ਉਹ ਤਾਂ ਨਾਰਮਲ ਜਿਵੇਂ ਕੱਟੇ ਕੱਟੀਆਂ ਵਿਕਦੇ ਨੇ ਵੀ ਭਾਈ ਆਪਣੇ ਤਾਂ ਹੁਣ ਕੱਟੇ ਵਾਲੇ ਆਉਣਗੇ ਪੰਜ ਚਾਰ ਹਜ਼ਾਰ ਦਾ ਕੋਈ ਕੱਟਾ, ਪਿੰਡਾਂ 'ਚ ਆਪਣੇ ਇਹੀ ਹੁੰਦਾ, ਆਪਾਂ ਵੇਚ ਦਿੰਨੇ ਆ, ਵੱਧ ਤੋਂ ਵੱਧ ਕਿੰਨਾ ਕੁ ਪੈਸਾ ਲਾ ਦੇਣਗੇ, ਅੱਠ ਹਜ਼ਾਰ, ਸੱਤ ਹਜ਼ਾਰ, ਪੰਜ ਹਜ਼ਾਰ, ਹਨਾ, ਐਵੇਂ ਆਪਾਂ ਸਾਰੇ ਵੇਚਦੇ ਆ।
ਹੂੰ ਹੂੰ ਹੂੰ
ਇਹ ਇੱਕ ਸੱਚਾਈ ਹੈ। ਪਹਿਲਾਂ ਆਪਾਂ ਵੀ ਐਵੇਂ ਹੀ ਕਰਦੇ ਸੀ, ਜਿਵੇਂ ਜਿਵੇਂ ਆਪਾਂ ਨੂੰ ਨੌਲੇਜ ਆ ਗਈ ਆਪਾਂ ਹੌਲੀ ਹੌਲੀ ਆਪਦੀ Breed 'ਚ ਸੁਧਾਰ ਲਿਆਉਣਾ ਸ਼ੁਰੂ ਕਰਤਾ ਤੇ ਉਸ ਹਿਸਾਬ ਨਾਲ ਆਪਾਂ ਪਸ਼ੂ ਦੀ ਸਾਂਭ ਸੰਭਾਲ ਸ਼ੁਰੂ ਕਰਤੀ।
ਹੂੰ ਹੂੰ
ਹੁਣ ਆਪਣੇ ਕੋਲੇ ਉਹ ਹਾਥੀ ਮੱਝ ਹੈ, ਉਹ ਚੌਦਾਂ ਪਲੱਸ ਦੁੱਧ ਦਿੰਦੀ ਹੈ।
ਹੂੰ
ਅਸੀਂ ਉਹਦੇ ਟੀਕਾ ਹੁਣ ਭਰਾਇਆ ਸੀਗਾ ਵੀ ਭਾਈ ਘੱਟੋ ਘੱਟ ਸੋਲਾਂ, ਅਠਾਰਾਂ, ਵੀਹ ਲੀਟਰ ਵੀ ਉੱਥੋਂ ਤੱਕ ਟੀਕਾ ਭਰੋ, ਠੀਕ ਹੈ।
ਹੂੰ
ਫਿਰ ਆਪਾਂ ਨੂੰ ਇਹ ਚੀਜ਼ਾਂ ਦਾ ਜ਼ਿਆਦਾ ਧਿਆਨ ਰੱਖਣਾ ਪਊਗਾ। ਜੇ ਡਾਕਟਰ ਨਾਲ ਤੁਸੀਂ ਇਹ ਗੱਲਾਂ ਕਰੋਗੇ ਉਹਨਾਂ ਨੂੰ ਇਹ ਚੀਜ਼ ਲੱਗੂਗੀ ਵੀ ਇਹਨਾਂ ਨੂੰ ਜਾਣਕਾਰੀ ਹੈਗੀ ਆ, ਨਹੀਂ ਤਾਂ ਆਪਾਂ ਨੂੰ ਇਹ ਕਹਿ ਦਿੰਦੇ ਨੇ ਵੀ ਵਧੀਆ ਟੀਕਾ ਭਰਤਾ ਭਾਈ, ਵੀ ਵਧੀਆ ਦਾ ਕੀ ਮਤਲਬ, ਜਦੋਂ ਆਪਾਂ ਪੈਸੇ ਦੇਣੇ ਨੇ ਆਪਾਂ ਦੱਸ ਕੇ ਟੀਕਾ ਭਰਾਓ।
ਹੈਗੀ ਆ। ਹੂੰ
ਨੌਲੇਜ ਇਹ ਚੀਜ਼ ਦੀ ਆਪਾਂ ਨੂੰ ਹੋਣੀ ਜ਼ਰੂਰੀ ਹੈ। ਸਰਚ ਕਰੋ, ਹੁਣ ਤਾਂ ਹਰ ਇੱਕ ਚੀਜ਼ ਮੋਬਾਈਲ ਤੇ ਨਿਕਲਦੀ ਆ ਵੀ ਭਾਈ ਕਿਹੜਾ ਸੀਮਨ ਸਾਨੂੰ ਭਰਾਉਣਾ ਚਾਹੀਦਾ ਤੇ ਕਿੰਨਾਂ ਦੀਆਂ ਮੰਨ ਲਓ ਮਾਵਾਂ ਦੇ ਦੁੱਧ ਦੇ ਰਿਕਾਰਡ ਵੀ ਬਹੁਤ ਜ਼ਿਆਦਾ ਵਧੀਆ ਨੇ, ਹਨਾ।
ਮੋਬਾਇਲ ਤੇ ਨਿਕਲਦੀ ਹੈ।
ਤੇ ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, ਆਪਾਂ ਸੁਧਾਰ ਲਿਆ ਸਕਦੇ ਹਾਂ ਛੋਟੇ ਲੈਵਲ ਤੋਂ ਵੀ ਕੰਮ ਸਟਾਰਟ ਕਰਕੇ ਤੇ ਆਪਾਂ ਹੌਲੀ ਹੌਲੀ Breed ਤਿਆਰ ਕਰ ਸਕਦੇ ਹਾਂ।
ਹੂੰ
ਹੁਣ ਮੈਂ ਵੀ ਕਰ ਰਹੀ ਹਾਂ, ਅਸੀਂ ਵੀ ਤਾਂ ਜ਼ੀਰੋ ਲੈਵਲ ਤੋਂ ਹੀ ਕੰਮ ਸਟਾਰਟ ਕੀਤਾ ਸੀ, ਇੱਕ ਮੱਝ ਤੋਂ ਹੀ ਕੀਤਾ ਸੀਗਾ।
ਹੂੰ ਹੂੰ
ਹੁਣ ਆਉਣਾ ਜਿਵੇਂ ਉਹਦੀ ਚਲੋ ਕੱਟੀ ਮਰ ਗਈ, ਉਹ ਮੋਹਰਾ ਨਸਲ ਦੀ ਵੀ ਮੱਝ ਆ, ਮੋਹਰਾ ਦੀ ਅਸੀਂ ਟੀਕਾ ਭਰਾਇਆ ਸੀ, ਠੀਕ ਆ।
ਹੂੰ ਹੂੰ
ਉਹ ਕੱਟੀ ਬਹੁਤ ਜ਼ਿਆਦਾ ਸੋਹਣੀ ਸੀਗੀ।
ਇਹ ਭੈਣੇ ਜ਼ਿਆਦਾਤਰ ਕਿਹੜੀ Breed ਤੇ ਕੰਮ ਕਰਨਾ ਚਾਹੀਦਾ?
ਤੇ ਨੀਲੀ ਰਾਵੀ ਤੇ ਮੋਹਰਾ, ਠੀਕ ਆ।
ਠੀਕ ਹੈ।
ਚਲੋ ਲੈ ਲਓ ਕੇਰਾ ਨਾਰਮਲ, ਹੌਲੀ ਹੌਲੀ Breed ਦੇ ਵਿੱਚ ਤੁਸੀਂ ਸੁਧਾਰ ਲਿਆਓ। ਜਿਵੇਂ ਹੁਣ ਆਪਣੇ ਨਾ ਨੀਲੀ ਰਾਵੀ ਨਸਲ ਬਹੁਤ ਘੱਟ ਮਿਲਦੀ ਆ, ਬਹੁਤ ਜ਼ਿਆਦਾ ਘੱਟ ਮਿਲਦੀ ਆ।
ਹੂੰ ਹਾਂ, ਸਹੀ ਗੱਲ ਆ।
ਆਪਣੇ ਨਾਲ ਨਾ ਠੱਗੀਆਂ ਥੋੜ੍ਹੀਆਂ ਜਿਹੀਆਂ ਵੱਧ ਹੋ ਰਹੀਆਂ ਨੇ, ਹਨਾ, ਕਿਉਂਕਿ ਆਪਾਂ ਨੂੰ ਜੇ ਆਪਾਂ ਹੌਲੀ ਹੌਲੀ ਆਪਦਾ ਡੇਅਰੀ ਫਾਰਮਰ ਜਿਹੜਾ ਵੀ ਵੀ ਵੱਧ ਮੁਨਾਫੇ ਦੇ ਵਿੱਚ ਆਪਾਂ ਪੈਸਾ ਕਮਾਉਣਾ ਚਾਹੁੰਦੇ ਆ, ਅੱਗੇ ਵਧਣਾ ਚਾਹੁੰਦੇ ਆ, ਕਿਸੇ ਦੇ ਮਗਰ ਲੱਗ ਕੇ ਕੰਮ ਨਾ ਕਰੋ, ਠੀਕ ਆ, ਵੀ ਆਪ ਵੀ ਥੋੜ੍ਹੀ ਥੋੜ੍ਹੀ ਨੌਲੇਜ ਲੈਂਦੇ ਰਹੋ।
ਹੂੰ ਹੂੰ ਲੈਂਦੇ ਹੋ, ਸਹੀ ਗੱਲ ਆ।
ਤੇ ਹੁਣ ਜਿਵੇਂ ਆਪਣੀ ਮੋਹਰਾ ਨਸਲ ਦੀ ਆ, ਫਿਰ ਉਹਦੇ ਮੋਹਰਾ ਦਾ ਹੀ ਟੀਕਾ ਭਰਾਇਆ ਜਾਵੇ, ਕਿਉਂਕਿ ਆਪਾਂ ਨੂੰ ਫਿਰ ਉਹ ਡਾਕਟਰ ਨੂੰ ਵੀ ਪੁੱਛੋ ਵੀ ਉਹਨਾਂ ਨੂੰ ਕਿ ਫਿਰ ਉਹਨਾਂ ਨੂੰ ਵੀ ਤਾਂ ਰਿਕਾਰਡ ਪਤਾ ਹੋਣਾ ਚਾਹੀਦਾ ਵੀ ਅਸੀਂ ਕਿਹਦਾ ਟੀਕਾ ਲਾ ਰਹੇ ਹਾਂ, ਇਹਦੀ ਮਾਮੀ ਨਾਨ ਮੰਨ ਲਓ ਦਾਦੀ ਮਾਂ ਨਾਨੀ ਕੀ ਰਿਕਾਰਡ ਸੀ ਦੁੱਧ ਦਾ, ਵੀ ਬਾਰਾਂ ਲੀਟਰ ਸੀ ਭਾਈ, ਅਠਾਰਾਂ ਲੀਟਰ ਸੀ, ਵੀਹ ਲੀਟਰ ਸੀਗਾ, ਵੀ ਇਹ ਚੀਜ਼ ਥੋੜੀ ਆ ਵੀ ਚੱਕਿਆ ਟੀਕਾ ਲਾਤਾ, ਫਿਰ ਸਾਨੂੰ ਉਹਦੇ ਵਿੱਚ ਫਾਇਦਾ ਕੀ ਹੋਊਗਾ?
ਹੂੰ ਹਾਂ ਹਾਂ, ਸਹੀ ਗੱਲ ਆ।
ਕਿਉਂਕਿ ਖਾ ਤਾਂ ਸਾਡੀ ਨੇ ਫਿਰ ਜਿਹੜੀ ਪੰਜ ਲੀਟਰ ਦੁੱਧ ਦਿੰਦੀ ਆ ਉਹਨੇ ਵੀ ਖਾ ਜਾਣਾ।
ਫਾਇਦਾ ਕੀ?
ਹੁਣ ਵੱਡੇ ਵੱਡੇ ਫਾਰਮ ਫੇਲ ਹੁੰਦੇ ਦੇਖੇ ਨੇ, ਉਹ ਉਹਨਾਂ 'ਚ ਇਹੀ ਕਮੀਆਂ ਹੁੰਦੀਆਂ ਨੇ ਵੀ ਆਪਾਂ ਕਿਸੇ ਦੇ ਚਲੋ ਮਈ ਆ ਕਿਸੇ ਦੇ ਮਗਰ ਲਾ ਕੇ ਕੰਮ ਤਾਂ ਮੈਂ ਸਟਾਰਟ ਕਰ ਲਿਆ, ਇਹ ਚੀਜ਼ ਤੇ ਮੈਂ ਧਿਆਨ ਦਿੱਤਾ ਨਹੀਂ ਹੈਗਾ।
ਹੂੰ ਸਹੀ ਗੱਲ ਆ।
ਬਾਕੀ ਇਹ ਚੀਜ਼ ਵੀ ਹੁੰਦੀ ਹੈਗੀ ਆਪਾਂ ਚਲੋ ਕੰਮ ਵਾਸਤੇ ਬੰਦੇ ਜਿਹੜਾ ਮਾਲਕ ਖੁਦ ਪਸ਼ੂਆਂ ਦੇ ਵਿੱਚ ਨਹੀਂ ਆਊਗਾ ਹਨਾ, ਉਹ ਵੀ ਇਹ ਸਕਸੈਸਫੁਲ ਨਹੀਂ ਹੋ ਸਕਦਾ ਇਹ ਕਿੱਤਾ।
ਹੂੰ
ਹੁਣ ਮੈਂ ਆ, ਚਲੋ ਮੈਂ ਹੈਲਪ ਵਾਸਤੇ ਆਂਟੀ ਰੱਖੀ ਜ਼ਰੂਰ ਹੋਈ ਆ, ਉਹ ਕੁਛ ਹੱਦ ਤੱਕ ਹੁੰਦਾ ਵੀ ਜਦੋਂ ਆਪਾਂ ਕਿਤੇ ਬਾਹਰ ਚਲੇ ਜਾਂਦੇ ਆ, ਚਲੋ ਮੈਨੂੰ ਇੰਨਾ ਕੁ ਸੁੱਖ ਹੈਗਾ ਵੀ ਬਈ ਨਾਲ ਧਾਰਾ ਧੂਰਾ ਮੰਮੀ ਦੇ ਕਢਾ ਦਿੰਦੀ ਹੈ, ਪਰ ਆਪਾਂ ਉਹਦੇ ਤੇ ਨਹੀਂ ਨਾ ਛੱਡ ਸਕਦੇ ਸਾਰਾ, ਕਿਉਂਕਿ ਮੇਰੇ ਤਾਂ ਪੈਸੇ ਲੱਗੇ ਹੋਏ ਨੇ, ਨਫਾ ਤਾਂ ਮੈਂ ਆਪ ਦੇਖਣਾ ਨਾ।
ਹੂੰ ਹੂੰ ਹੂੰ
ਹੁਣ ਉਹਨਾਂ ਨੂੰ ਕੀ ਹੈ, ਕਿਸੇ ਥਣ 'ਚ ਕੋਈ ਕਦੇ ਕਈ ਵਾਰੀ ਹੋ ਜਾਂਦਾ ਸੋਜ ਆ ਜੇ ਜਾਂ ਕੋਈ ਸਿੱਧੀ ਆਉਣ ਲੱਗ ਜੇ, ਕੁਝ ਵੀ ਲਾ ਲਾ ਚੱਲ, ਕਈ ਵਾਰੀ ਪਸ਼ੂ ਕੱਖ ਘੱਟ ਖਾਂਦਾ, ਅਗਲੇ ਨੇ ਨਹੀਂ ਨਾ ਧਿਆਨ ਦੇਣਾ, ਉਹ ਤਾਂ ਆਪਾਂ ਦੇਣਾ, ਠੀਕ ਆ।
ਹੂੰ ਸਹੀ ਗੱਲ ਆ।
ਉਹਨੂੰ ਕੀ, ਕਦੇ ਉਹਨੇ ਫੀਡ ਵੱਧ ਪਾਤੀ, ਕਦੇ ਘੱਟ ਪਾਤੀ, ਆਪਾਂ ਤਾਂ ਆਪਦਾ ਨਫਾ ਵੀ ਦੇਖਣਾ ਤੇ ਆਪਾਂ ਉਹ ਤੋਂ ਫਾਇਦਾ ਵੀ ਲੈਣਾ, ਤੇ ਆਪਾਂ ਉਹਨਾਂ ਦਾ ਢਿੱਡ ਵੀ ਭਰਨਾ ਤੇ ਉਹਨਾਂ ਨੂੰ ਜਿਹੜੇ ਵੀ ਚੰਗੇ ਤੱਤ ਨੇ ਆਪਾਂ ਉਹ ਵੀ ਦੇਣੇ ਨੇ, ਠੀਕ ਆ।
ਹੂੰ ਫਾਇਦਾ ਵੀ ਲੈਣਾ, ਉਹ ਵੀ ਦੇਣੇ ਨੇ।
ਆਪਾਂ ਇਹ ਚੀਜ਼ਾਂ ਦਾ ਧਿਆਨ ਤਾਂ ਆਪਾਂ ਨੂੰ ਆਪ ਦੇਣਾ ਪਊਗਾ ਨਾ। ਹੁਣ ਜਿਹੜੇ ਬੰਦੇ ਨੇ ਕੰਮ ਕਰਨਾ, ਚਲੋ ਮੈਂ ਕਿਤੇ ਡਿਊਟੀ ਕਰ ਰਹੀ ਹਾਂ, ਮੈਨੂੰ ਕੀ, ਆਪਾਂ ਤਾਂ ਡਿਊਟੀ ਕਰਨੀ ਆ, ਡਿਊਟੀ ਕਰਕੇ ਆਪਦੇ ਘਰੇ ਜਾਣਾ।
ਹੂੰ ਘਰੇ ਜਾਣਾ।
ਤੇ ਇਹ ਚੀਜ਼ਾਂ ਨਹੀਂ ਹੁੰਦੀਆਂ ਵੀਰੇ, ਜਿਹੜਾ ਕੰਮ ਆਪਾਂ ਖੁਦ ਕਰ ਲਾਂਗੇ, ਮਾਲਕ ਕਰ ਲਊ, ਦੂਜੇ ਬੰਦੇ ਨੂੰ ਨਹੀਂ ਇਹ ਚੀਜ਼ ਦਾ ਧਿਆਨ ਹੁੰਦਾ।
ਹੂੰ ਨਹੀਂ ਹੁੰਦਾ।
ਧਿਆਨ ਤਾਂ ਆਪਾਂ ਨੂੰ ਆਪ ਦੇਣਾ ਪਊਗਾ ਜੇ ਆਪਾਂ ਨਫਾ ਲੈਣਾਗਾ।
ਨਫਾ।
ਪਰ ਇੱਕ ਚੀਜ਼ ਤੁਹਾਨੂੰ ਹੋਰ ਦੱਸਣੀ ਚਾਹੁੰਦੇ ਹਾਂ ਵੀ ਮੰਡੀਕਰਨ ਆਪ ਕਰੋ, ਠੀਕ ਹੈ।
ਹੂੰ
ਆਪਦਾ ਦੁੱਧ ਆਪ ਸੇਲ ਕਰੋ, ਆਪਦੇ ਪ੍ਰੋਡਕਟ ਬਣਾ ਕੇ ਸੇਲ ਕਰੋ। ਦੁੱਧ ਤੋਂ ਦੇਖ ਲੈ ਕਿੰਨੇ ਪ੍ਰੋਡਕਟ ਤਿਆਰ ਹੁੰਦੇ ਨੇ, ਦਹੀਂ ਹੋ ਜਾਂਦੀ ਹੈ, ਪਨੀਰ ਹੋ ਜਾਂਦਾ ਹੈ ਨਾ, ਲੱਸੀ ਹੋ ਜਾਂਦੀ ਹੈ, ਤੇ ਆਪਾਂ ਫੇਲ ਕਦੇ ਹੋ ਹੀ ਨਹੀਂ ਸਕਦੇ, ਠੀਕ ਆ।
ਹੂੰ
ਆਪਣੇ ਲੋਕਾਂ 'ਚ ਥੋੜਾ ਜਿਹਾ ਇਹ ਚੀਜ਼ ਹੋ ਜਾਂਦੀ ਆ ਬਈ ਕਿਹੜਾ ਮੱਥਾ ਮਾਰੂਗਾ।
ਹੂੰ
ਵੀਰੇ ਜੇ ਤੁਸੀਂ ਮੁਨਾਫਾ ਲੈਣਾ ਚਾਹੁੰਦੇ ਹੋ, ਇੱਕ ਸਫਲ ਡੈਰੀ ਫਾਰਮਰ ਬਣਨਾ ਚਾਹੁੰਦੇ ਹੋ, ਤਾਂ ਤੁਹਾਨੂੰ ਇਹ ਚੀਜ਼ਾਂ ਕਰਨੀਆਂ ਹੀ ਪੈਣਗੀਆਂ, ਠੀਕ ਆ।
ਕਰਨੀਆਂ ਪੈਣਗੀਆਂ।
ਮਾੜੀਆਂ ਮੋਟੀਆਂ ਚੀਜ਼ਾਂ ਹੀ ਤੁਸੀਂ ਨੌਲੇਜ ਆਪ ਲਓ, ਠੀਕ ਆ।
ਹੂੰ
ਆਪਾਂ ਮੇਰੀ ਗੱਲ ਸੁਣੋ, ਜਦੋਂ ਹੁਣ ਆਪਣੀ ਕੋਈ ਮੱਝ ਮੰਨ ਲਓ ਵੀ ਕਟਰੂ ਮਰ ਜਾਂਦਾ, ਕੁਝ ਵੀ ਹੋ ਜਾਂਦਾ, ਆਪਾਂ ਟੀਕਾ ਲਾਉਂਦੇ ਨਹੀਂ ਹੈਗੇ?
ਹੂੰ
ਦੁੱਧ ਵਾਲਾ ਟੀਕਾ ਲਾਉਣੇ ਆ, ਫਿਰ ਦੂਜਾ ਟੀਕਾ ਲਾਉਣਾ ਕਿੱਡੀ ਕੁ ਵੱਡੀ ਗੱਲ ਆ।
ਹੂੰ
ਡਾਕਟਰ ਤੋਂ ਪੁੱਛ ਲਓ ਤੁਸੀਂ ਵੀ ਭਾਈ ਹੁਣ ਇਹਨੂੰ ਆਹ ਦਿੱਕਤ ਥੋੜੀ ਜਿਹੀ ਆ ਰਹੀ ਆ, ਵੀ ਕੀ ਲੱਗਦਾ ਤੁਹਾਨੂੰ। ਚਲੋ ਮੰਨ ਲਓ ਹੁਣ ਮੈਂ ਆ, ਮੈਂ ਮੱਝਾਂ 'ਚ ਸਾਰਾ ਦਿਨ ਰਹਿਣੀ ਆ, ਉਹ ਇੱਕ ਬੰਦੇ ਨੂੰ ਤਜਰਬਾ ਹੋ ਜਾਂਦਾ ਆਪਣਾ।
ਤਜਰਬਾ ਹੋ ਜਾਂਦਾ।
ਜੇ ਹੁਣ ਪਸ਼ੂ ਮੂੰਹ ਜਿਹਾ ਲਟਕਾ ਕੇ ਖੜ ਗਿਆ, ਆਪਾਂ ਕੰਨ ਫੜ ਕੇ ਦੇਖ ਲਾਂਗੇ ਵੀ ਟੈਂਪਰੇਚਰ ਜਾਂ ਚੈੱਕ ਕਰ ਲਾਂਗੇ।
ਹੂੰ ਹੂੰ
ਇੱਕ ਤਾਂ ਪਾਰੇ ਵਾਲਾ ਹੁੰਦਾ, ਇੱਕ ਦੂਸਰਾ ਵੀ ਪਾਰੇ ਵਾਲਾ ਸਭ ਤੋਂ ਬੈਟਰ ਹੈਗਾ। ਤੁਸੀਂ ਉਹ ਥਰਮਾਮੀਟਰ ਲਾਓ ਤੇ ਆਪਦਾ ਇਹਦਾ ਤਾਪਮਾਨ ਚੈੱਕ ਕਰ ਸਕਦੇ ਹੋ, ਤੁਹਾਨੂੰ ਪਤਾ ਲੱਗੂਗਾ ਇਹਨੂੰ ਹਲਕਾ ਹਲਕਾ ਬੁਖਾਰ ਹੈ, ਠੀਕ ਆ।
ਹੂੰ
ਬੁਖਾਰ ਵੀ, ਬੁਖਾਰ ਕੁਛ ਨਹੀਂ ਹੁੰਦਾ, ਜੇ ਆਪਾਂ ਸੋਚੀਏ ਬੁਖਾਰ ਕੁਛ ਵੀ ਨਹੀਂ ਹੁੰਦਾ, ਮੰਨ ਕੇ ਚੱਲੋ।
ਹੂੰ
ਹੁਣ ਉਹ ਕਈ ਨਾ ਗੁੰਮੇ ਜੇ ਹੋ ਜਾਂਦੇ ਨੇ ਕਟਰੂਆਂ ਦੇ ਇੱਥੇ ਗੱਲ ਤੇ, ਜਾਂ ਜਿਵੇਂ ਆਪਾਂ ਆਪਣੇ ਨਾਰਮਲ ਆਪਾਂ ਕਹਿੰਦੇ ਨੇ ਆਪਣੇ ਸੰਡਾ ਹੋ ਗਿਆ, ਠੀਕ ਆ, ਉਹਦੇ ਹੋਇਆ ਤਾਂ ਗੁੰਮਾ ਹੈ, ਉਹ ਗੁੰਮੇ ਕਰਕੇ ਬੁਖਾਰ ਹੋ ਗਿਆ।
ਹੂੰ ਹਾਂ ਹੂੰ
ਆਪਾਂ ਉਹ ਬਿਮਾਰੀ ਤਾਂ ਫੜੀ ਨਹੀਂ ਹੈਗੀ ਵੀ ਇਹਨੂੰ ਬੁਖਾਰ ਹੋਇਆ ਕਿਉਂ ਆ, ਠੀਕ ਆ।
ਹੋਇਆ ਕਿਉਂ ਆ?
ਆਪਾਂ ਹੋਰ ਹੀ ਟੀਕੇ ਲਾਈ ਜਾਂਦੇ ਆ, ਆਪਾਂ ਡਾਕਟਰ ਨੂੰ ਸੱਦ ਲਿਆਉਣੇ, ਪੰਜ ਸੱਤ ਟੀਕੇ ਲਾਤੇ ਵੀ ਚੱਲ ਕੋਈ ਬਿਮਾਰੀ ਤਾਂ ਹੋਊਗੀ, ਠੀਕ ਤਾਂ ਹੋਊਗੀ।
ਹਾਂ ਹੂੰ
ਵੀ ਇਹ ਚੀਜ਼ਾਂ ਤੁਸੀਂ ਧਿਆਨ ਦਿਓ ਵੀ ਬੁਖਾਰ ਇਹਨੂੰ ਹੋਇਆ ਕਾਹਤੋਂ ਹੈ, ਕਾਰਨ ਕੀ ਆ, ਉਹ ਚੀਜ਼ ਤੁਸੀਂ ਉਹ ਬਿਮਾਰੀ ਫੜੋ, ਫਿਰ ਉਹਦੇ ਮੰਨ ਲਓ ਟੀਕਾ ਲਾਓ, ਇੰਜੈਕਸ਼ਨ ਲਾਓ ਤੁਸੀਂ, ਬੁਖਾਰ ਕੁਝ ਵੀ ਨਹੀਂ ਹੈਗਾ, ਠੀਕ ਆ।
ਹੋਇਆ ਹੂੰ ਸਹੀ ਗੱਲ ਆ।
ਜੇ ਆਪਾਂ ਕੋਈ ਵੀ ਟ੍ਰੀਟਮੈਂਟ ਕਰਦੇ ਆ, ਚਲੋ ਕੋਈ ਵੀ ਬੰਦਾ, ਮੈਂ ਆ, ਮੈਂ ਤਾਂ ਵੀਰੇ ਹਰ ਇੱਕ ਦਵਾਈ ਚੋਂ ਮੁਨਾਫਾ ਲੈਣਾ। ਹੁਣ ਚਲੋ ਮੰਨ ਲਓ ਐਡੀ ਕੁ ਸੀਸੀ ਆਉਂਦੀ ਆ, ਕਿੱਥੇ ਤਾਂ ਮੈਂ ਉਹਨੂੰ ਅੱਧੀ ਲਾਉਂ, ਠੀਕ ਆ, ਮੈਂ ਤਾਂ ਫਿਰ ਹੋਰ ਕਿੱਥੇ ਉਹ ਇੱਕ ਇੱਕ ਡੰਗਰ ਦੇ ਲੱਗਣੇ, ਮੈਂ ਤਾਂ ਤਿੰਨ ਦੇ ਲਾਉਂ, ਠੀਕ ਆ।
ਹੂੰ ਹੂੰ
ਮੈਂ ਤਾਂ ਮੁਨਾਫਾ ਲੈਣਾ ਨਾ, ਜਿਹੜਾ ਆਪਾਂ ਕਿਸੇ ਨੂੰ ਬੁਲਾ ਰਹੇ ਹਾਂ ਉਹਨੂੰ ਤਾਂ ਮੁਨਾਫਾ ਲੈਣਾ ਬਈ, ਆਪਣਾ ਪਸ਼ੂ ਹੈ।
ਹੂੰ
ਆਪਾਂ ਦੇਖੋ ਨਾ, ਕਹਿੰਦੇ ਘੱਟੋ ਘੱਟ ਉਸ ਚੀਜ਼ ਦਾ ਟ੍ਰੀਟਮੈਂਟ ਪੰਜ ਦਿਨ ਕਰਨਾ ਚਾਹੀਦਾ। ਜਿਵੇਂ ਹੁਣ ਪਸ਼ੂਆਂ ਦੇ ਥਣਾਂ ਦੇ ਵਿੱਚ ਸੋਜਨ ਆ ਜਾਂਦੀ ਹੈ, ਉਹ ਵੀ ਜ਼ਿੰਮੇਵਾਰੀ ਥੋੜੀ ਜਿਹੀ ਆਪਣੀ ਬਣਦੀ ਆ, ਆਪਾਂ ਆਪਦੇ ਪਸ਼ੂਆਂ ਤੇ ਧਿਆਨ ਖੁਦ ਦੇਵਾਂਗੇ, ਠੀਕ ਹੈ।
ਕਰਨਾ ਚਾਹੀਦਾ, ਖੁਦ ਦੇਵਾਂ, ਸਹੀ ਗੱਲ ਆ।
ਚਲੋ ਫਿਰ ਵੀ ਉੱਥੇ Breed ਤੇ ਆ ਜਾਣਾ। ਆਪਣੀ ਅੱਜ ਮੁੱਦਾ ਸਾਰਾ ਸਿਰਫ Breed ਦਾ ਹੀ ਸੀਗਾ, ਚਲੋ ਕੁਝ ਗੱਲਾਂ ਹੋ ਗਈਆਂ, ਹੌਲੀ ਹੌਲੀ ਵੀ ਸਾਰੀ ਜਾਣਕਾਰੀ ਆਪਾਂ ਹੀ ਦਿੰਦੇ ਰਵਾਂਗੇ।
ਹੂੰ
ਵੀ ਵੀਰੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ ਵੀ ਇਹ ਨੌਲੇਜ ਬਈ ਮੈਂ ਤੁਹਾਨੂੰ ਇਹ ਗੱਲ ਕਹਿਣੀ ਵੀ ਜੇ ਤੁਸੀਂ ਇਹ ਚੀਜ਼ਾਂ ਤੇ ਧਿਆਨ ਦਿਓਗੇ ਨਾ, ਤੁਸੀਂ ਦੋ ਸਾਲ ਦੇ ਵਿੱਚ, ਤਿੰਨ ਸਾਲ ਦੇ ਵਿੱਚ ਸਫਲ ਡੈਰੀ ਫਾਰਮਰ ਬਣ ਜਾਓਗੇ।
ਹੂੰ ਹੂੰ ਤੇ ਬਾਕੀ ਇਹ ਕੰਮ ਇਹੋ ਜਿਹਾ ਕਦੇ ਭੁੱਖਾ ਨਹੀਂ ਮਰਨ ਦਿੰਦੇ ਮਤਲਬ
ਇਹ ਕੰਮ ਕਦੇ ਵੀ ਭੁੱਖਾ, ਇਹ ਕਿੱਤਾ ਹੀ ਐਸਾ, ਜੇ ਤੁਸੀਂ ਮਿਹਨਤ ਕਰੋਗੇ ਤੁਹਾਡੇ ਘਰੇ ਸਵੇਰੇ ਵੀ ਪੈਸੇ ਨੇ, ਸ਼ਾਮ ਨੂੰ ਵੀ ਪੈਸੇ ਨੇ, ਠੀਕ ਆ।
ਕਿੱਤਾ ਹੀ ਐਸਾ। ਹੂੰ ਹੂੰ ਤੇ ਮੈਂ ਨਾ ਅੱਜ ਇੱਕ ਵੀਰ ਦੀ ਗੱਲ ਸੁਣੀ ਤੇ ਮਤਲਬ ਮੈਨੂੰ ਉਹ ਗੱਲ ਸੁਣ ਕੇ ਇਦਾਂ ਲੱਗਿਆ ਵੀ ਵਾਕਈ ਵੀ ਹਾਂ ਗੱਲ ਹੈਗੀ ਆ।
ਹੂੰ
ਮਤਲਬ ਉਹਦਾ ਕਹਿਣਾ ਇਹ ਸੀਗਾ ਵੀ ਜਿਵੇਂ ਆਪਣੇ ਆਲ ਇੰਡੀਆ 'ਚ ਵੀ ਮਤਲਬ ਅੱਧੋ ਜ਼ਿਆਦਾ ਦੁੱਧ ਨਕਲੀ ਆ, ਠੀਕ ਆ, ਤੇ ਵੀ ਉਹ ਹਾਂ ਵੀ ਆਉਣ ਵੀ ਇੰਨਾ ਦੁੱਧ ਖਪਤ ਹੁੰਦਾਗਾ ਵੀ ਆਉਣ ਵਾਲੇ ਟਾਈਮ 'ਚ ਵੀ ਆਉਣ ਵਾਲੇ ਟਾਈਮ 'ਚ ਇਹਨਾਂ ਦਾ ਫਾਰਮਰ ਦਾ ਜਿਵੇਂ Dairyfarm ਦਾ ਕੰਮ ਬਹੁਤ ਉੱਚੇ ਲੈਵਲ ਤੇ ਹੋਣਾ ਵੀ ਆਉਣ ਵਾਲੇ ਦੋ ਤਿੰਨ ਸਾਲਾਂ 'ਚ।
ਹੂੰ ਨਕਲੀ ਹੈ। ਕਿੰਨੇ ਥਾਵੇਂ ਫੜੇ ਗਏ ਨੇ, ਬਾਹਰਲੇ ਸਟੇਟਾਂ 'ਚੋਂ ਦੁੱਧ ਆ ਰਿਹਾ ਆਪਣੇ। ਉਹ ਆਊਗਾ ਕਿਵੇਂ ਜੇ ਆਪਾਂ ਘਰ ਘਰ ਦੇ ਵਿੱਚ ਚਾਰ ਤੋਂ ਸਟਾਰਟ ਕਰਾਂਗੇ ਨਾ ਕੰਮ ਹੌਲੀ ਹੌਲੀ।
ਹੂੰ ਹੂੰ
ਇਹ ਨਹੀਂ ਹੈਗਾ ਵੀ ਤੁਸੀਂ ਅੱਜ ਹੀ ਲਿਆ ਕੇ ਵੀਹ ਗਾਈਆਂ ਬੰਨ ਲਓ, ਵੀਹ ਮੱਝਾਂ ਰੱਖ ਲਓ, ਫਿਰ ਕਿੱਤਾ ਕਾਮਯਾਬ ਨਹੀਂ ਹੈਗਾ, ਫੇਲ ਆ।
ਹੂੰ ਫੇਲ ਆ।
ਠੀਕ ਆ, ਕਿਉਂ ਫੇਲ ਆ? ਆਪਣੀ ਸਾਂਭ ਸੰਭਾਲ ਆਪਾਂ ਤੋਂ ਸਹੀ ਤਰੀਕੇ ਨਾਲ ਨਹੀਂ ਹੋਣੀ।
ਹੂੰ
ਜਿੱਥੇ ਤੁਸੀਂ ਦਸ ਮੱਝਾਂ ਪਾਉਣੀਆਂ ਨੇ, ਚੰਗੇ ਦੁੱਧ ਵਾਲੀਆਂ ਪੰਜ ਪਾ ਲਓ, ਉਹਨਾਂ ਦੀ ਨਾਲ ਤਾਂ ਤੁਸੀਂ ਦੇਖ ਰੇਖ ਵਧੀਆ ਕਰੋਗੇ, ਉਹਨਾਂ ਦਾ ਖਾਣ ਪੀਣ ਤੁਸੀਂ ਵਧੀਆ ਪਾਓਗੇ, ਹਰਾ ਚਾਰਾ ਵਧੀਆ ਪਾਓਗੇ, ਠੀਕ ਆ।
ਪੰਜ ਪਾ ਲਓ। ਹੂੰ ਹੂੰ
ਉਹ ਚੀਜ਼ ਹੋ ਜਾਂਦੀ ਹੈ ਵੀ ਜੇ ਹੁਣ ਆਪਾਂ ਵੀਹ ਲਿਆ ਕੇ ਰੱਖ ਲੀਆਂ, ਫਿਰ ਉਹਨਾਂ ਨੇ ਵੀਹ ਨੇ ਵੀ ਉਹਨਾਂ ਦੁੱਧ ਨਾ ਕੱਢਿਆ, ਫਿਰ ਆਪਾਂ ਫੇਲ ਆ।
ਨਾ ਕੱਢਿਆ।
ਅੱਜ ਆਪਾਂ ਪੈਸਾ ਚੱਕ ਕੇ ਚਲੋ ਵੀ ਲਾਤਾ, ਵਿਆਜੂ ਲਾਤਾ, ਕੋਈ ਲੋਨ ਲੈ ਕੇ ਲਾਤਾ, ਹਨਾ, ਠੀਕ ਆ।
ਹੂੰ ਹੂੰ
ਕੁਛ ਕੁ ਚੀਜ਼ਾਂ ਇਹ ਹੁੰਦੀਆਂ ਨੇ ਚਲੋ ਵੀ ਜਦੋਂ ਆਪਾਂ ਕੋਈ ਚੀਜ਼ ਤੋਂ ਲੋਨ ਲੈ ਲਿਆ, ਆਪਾਂ ਉਹ ਵਰਤ ਕਿਸੇ ਪਾਸੇ ਹੋਰ ਲਏ, ਕੁਛ ਕੁ ਗਾਈਆਂ ਲੈ ਲਏ, ਕੁਛ ਕੁ ਆਪਣੇ ਕੋਲ ਹੈਗੀਆਂ ਨੇ, ਫਿਰ ਆਪਾਂ ਕਾਮਯਾਬ ਨਹੀਂ ਹੋ ਸਕਦੇ।
ਹੂੰ ਹੋਰ ਲਈ ਹੈਗੀਆਂ ਨੇ, ਨਹੀਂ ਹੋ ਸਕਦੇ।
ਇੱਕੇ ਲੱਖ ਕੋਈ ਪਸ਼ੂ ਨੂੰ ਬਿਮਾਰੀ ਆ ਗਈ ਤਾਂ ਉੱਥੇ ਆਪਾਂ ਨੂੰ ਘਾਟਾ ਪਊਗਾ ਹੀ ਪਊਗਾ, ਠੀਕ ਆ।
ਹਾਂ ਸਹੀ ਗੱਲ ਆ।
ਤੁਸੀਂ ਨਾ ਮੰਨ ਕੇ ਮੇਰਾ ਕਹਿਣਾ ਇਹ ਆ, ਚਲੋ ਬਾਕੀ ਤਾਂ ਤੁਹਾਡੀ ਮਰਜ਼ੀ ਆ, ਪਰ ਜਿਵੇਂ ਮੈਂ ਕੰਮ ਸਟਾਰਟ ਕੀਤਾ ਸੀ, ਹੁਣ ਜਿੰਨੀਆਂ ਮੱਝਾਂ ਨੇ ਮੇਰੇ ਕੋਲੇ ਸਾਰੀਆਂ ਮੇਰੀਆਂ ਆਪਣੀਆਂ ਨੇ, ਠੀਕ ਆ।
ਹੂੰ ਹੂੰ
ਮੈਂ ਹੁਣ ਜਿਵੇਂ ਇੱਕ ਪਸ਼ੂ ਲੈ ਲਿਆ, ਇੱਕ ਤੋਂ ਹੀ ਕੰਮ ਸਟਾਰਟ ਕੀਤਾ ਸੀ, ਤੇ ਦੋ ਮੇਰੇ ਪਿੰਡੋਂ ਮੈਨੂੰ ਝੋਟੀਆਂ ਦੇਤੀਆਂ ਸੀਗੀਆਂ ਸੂਣ ਵਾਲੀਆਂ।
ਇੱਕ ਤੋਂ ਹੀ ਕੰਮ ਸਟਾਰਟ ਕਰ। ਹੂੰ
ਉਹ ਇਹ ਹੋ ਗਿਆ ਵੀ ਛੋਟੇ ਲੈਵਲ ਤੋਂ ਕੰਮ ਆਪਾਂ ਸਟਾਰਟ ਕਰ ਲਿਆ। ਜੇ ਹੁਣ ਅੱਜ ਹੀ ਮੈਂ ਮੰਨ ਕੇ ਚੱਲ ਦਸ ਮੈਸਾਂ ਲਿਆ ਕੇ ਖੜਾ ਲੈਂਦੀ, ਅੱਜ ਇੰਨੀ ਮਹਿੰਗਾਈ ਦੇ ਵਿੱਚ ਡੇਢ ਲੱਖ ਤੋਂ ਪਸ਼ੂ ਘੱਟ ਕੋਈ ਵੀ ਨਹੀਂ ਹੈਗਾ, ਫਿਰ ਤਾਂ ਦਸ ਲੱਖ ਤੇ ਸਿੱਧੇ ਹੀ ਹੋ ਗਿਆ ਸੀ ਨਾ ਕੰਮ, ਦਸ ਬਾਰਾਂ ਲੱਖ।
ਸਟਾਰਟ ਕੀਤਾ। ਹੂੰ ਹੂੰ
ਜੇ ਮੇਰੇ ਸਿਰ ਕੇਰਾਂ ਕਰਜ਼ਾ ਚੜ ਜਾਂਦਾ, ਉਹ ਲੈਣਾ ਨਹੀਂ ਸੀ।
ਉਹ ਬਣੇ ਇਦਾਂ ਹੁੰਦਾ ਵੀ ਸਮਾਂ ਲੱਗਦਾ ਹਨਾ, ਵੀ ਚਲੋ ਜਦੋਂ ਆਪਾਂ ਸਟਾਰਟ ਅਪ ਕਰਦੇ ਆ ਚੱਲ ਬੰਦਾ ਕਾਮਯਾਬ ਹੋ ਜਾਂਦਾ।
ਤਿੰਨ ਸਾਲ ਲੱਗ ਗਏ, ਤਿੰਨ ਸਾਲ ਲੱਗ ਗਏ, ਤਿੰਨ ਸਾਲ। ਹੁਣ ਜੇ ਆਪਾਂ ਕਹਦੇ ਵੀ ਅੱਜ ਹੀ, ਉਹ ਇਹ ਚੀਜ਼ ਹੁੰਦੀ ਹੈ ਵੀਰੇ, ਜਦੋਂ ਆਪਣਾ ਸਰਕਲ ਬਣ ਜਾਂਦਾ ਹੈ, ਆਪਾਂ ਮਿਹਨਤ ਕਰਨ ਲੱਗ ਜਾਂਦੇ ਆ।
ਹੂੰ ਹੂੰ
ਚਲੋ ਹੁਣ ਆਪਾਂ ਕਿਤੋਂ ਵੀ ਪਸ਼ੂ ਲੈਂਦੇ ਆ ਆਪਣਾ, ਜਦੋਂ ਆਪਾਂ ਦੁੱਧ ਪਾਉਣੇ ਆ, ਕਿਤੇ ਸ਼ਹਿਰ ਦੇ ਵਿੱਚ ਪਾ ਕੇ ਆਉਣੇ ਆ, ਆਪਦੇ ਪ੍ਰੋਡਕਟ ਬਣਾ ਕੇ ਵੇਚਦੇ ਆ, ਆਪਾਂ ਮਿਹਨਤ ਕਰਦੇ ਆ, ਆਪਣੇ ਕੋਲ ਪੈਸਾ ਆਉਣਾ ਸਟਾਰਟ ਹੋ ਜਾਂਦਾ ਤੇ ਵੀ ਆਸੇ-ਪਾਸੇ ਵਾਲੇ ਨੂੰ ਇਹ ਚੀਜ਼ ਹੋ ਜਾਂਦੀ ਹੈ ਭਾਈ ਵੀ ਇਹ ਪੈਸਾ ਮੋੜ ਸਕਦਾ, ਇਹ ਮੋੜ ਦੂਗਾ, ਇਹਨੂੰ ਪੈਸਾ ਦੇ ਦਿਓ।
ਹੂੰ ਮੋੜ ਸਕਦਾ।
ਉਹ ਆਪਾਂ ਨਾਲ ਆਪਾਂ ਲੈ ਸਕਦੇ ਹਾਂ, ਉੱਥੋਂ ਪੈਸਾ ਲੈ ਕੇ ਆਪਾਂ ਦੋ ਪਸ਼ੂ ਲੈ ਲਏ, ਮਹੀਨੇ ਦੋ ਮਹੀਨੇ ਦੇ ਵਿੱਚ ਉਹ ਵਾਪਸ ਕਰ ਦਾਂਗੇ ਆਪਾਂ, ਹਨਾ।
ਹੂੰ
ਚਲੋ ਕੁਛ ਕੁ ਵਿਆਜ ਬਣੂਗਾ ਕੁਛ ਹੱਦ ਤੱਕ, ਤੇ ਇਹ ਚੀਜ਼ਾਂ ਹੁੰਦੀਆਂ ਨੇ ਵੀ ਫੇਰ ਆਪਾਂ ਸਫਲ ਡੈਰੀ ਫਾਰਮਰ ਬਣ ਸਕਦੇ ਹਾਂ।
ਹੂੰ ਬਣ ਸਕਦਾ,
ਜੇ ਆਪਾਂ ਮੰਡੀਕਰਨ ਖੁਦ ਨਹੀਂ ਕਰਦੇ ਹੈਗੇ, ਆਪਾਂ ਘਰੋਂ ਦੁੱਧ ਚੁਕਾਤਾ, ਉਹ ਚੀਜ਼ਾਂ 'ਚ ਆਪਾਂ ਸਫਲ ਕਦੇ ਵੀ ਨਹੀਂ ਹੋ ਸਕਦੇ, ਹਨਾ।
ਕਦੇ ਵੀ ਨਹੀਂ ਹੋ ਸਕਦੇ।
ਇੱਕ ਤਾਂ ਆਪਦੇ ਕਿੱਤੇ ਦੇ ਵਿੱਚ ਸ਼ਰਮ ਨਾ ਕਰੋ, ਜੇ ਆਪਾਂ ਪੈਸੇ ਲਾਏ ਨੇ ਤਾਂ ਮਿਹਨਤ ਜ਼ਰੂਰ ਕਰੋ, ਤੇ ਇੱਕ ਜਿਹੜੀ Breed ਤੇ ਕੰਮ ਕਰਨਾ ਉਹਦੇ ਵਿੱਚ ਧਿਆਨ ਦਿਓ, ਸੁਧਾਰ ਲਿਆਓ, ਹੌਲੀ ਹੌਲੀ ਸੁਧਾਰ ਲੈ ਕੇ ਆਓ, ਅੱਗੇ ਅੱਗੇ ਵੱਧਦੇ ਤੁਰੇ ਜਾਓ, ਹਨਾ, ਆਪੀ Breed ਸੁਧਰ ਜੂਗੀ ਆਪਣੀ।
ਹੂੰ ਹੂੰ ਸਹੀ ਗੱਲ ਆ।
ਚੀਜ਼ਾਂ ਇਹ ਚੀਜ਼ਾਂ ਨੇ ਵੀ ਹੁਣ ਆਪਣੇ ਇਹ ਹੁੰਦਾ ਹੀ ਆ, ਇਹ ਮਿਕਸ Breed ਬਣਾਤੀ ਆਪਣੀ, ਕਿਹਨੇ ਬਣਾਈ ਆ?
ਆਪਾਂ ਹੁਣ ਇਹ ਚੀਜ਼ਾਂ ਕਹਿੰਦੇ ਨਹੀਂ, ਫਿਰ ਕਹਿੰਦੇ ਜੇ ਹੱਦ ਤੋਂ ਵੱਧ ਸੱਚ ਬੋਲਦੇ ਆ ਨਾ, ਫਿਰ ਉੱਥੇ ਤੁਹਾਨੂੰ ਪਤਾ ਹੀ ਆ ਵੀ ਕੀ ਹੁੰਦਾਗਾ।
ਹੂੰ
ਵੀ ਇਹ ਚੀਜ਼ਾਂ ਵੀਰੇ ਮੈਂ ਤਾਂ ਤੁਹਾਨੂੰ ਇਹੀ ਦੱਸਣਾ ਚਾਹੁੰਦੀ ਆ ਵੀ ਤੁਸੀਂ ਛੋਟੇ ਲੈਵਲ ਤੋਂ ਕੰਮ ਸਟਾਰਟ ਕਰੋ ਤੇ ਦੋ ਤਿੰਨ ਮੱਝਾਂ ਤੋਂ ਕੰਮ ਸਟਾਰਟ ਕਰ ਲਓ, ਦੋ ਤਿੰਨ ਗਾਈਆਂ ਤੋਂ ਕੰਮ ਸਟਾਰਟ ਕਰ ਲਓ, ਹਨਾ, ਤੇ ਹੌਲੀ ਹੌਲੀ ਤੁਸੀਂ ਵਧਾਉਂਦੇ ਤੁਰੇ ਜਾਓ।
ਹੂੰ
ਨਾਲੇ ਤਾਂ ਤੁਹਾਡਾ ਤਜਰਬਾ ਹੋ ਜਾਊਗਾ, ਨਾਲੇ ਤੁਸੀਂ ਡਾਕਟਰਾਂ ਦੇ ਜਿਹੜੇ ਆਪਾਂ ਬਿਮਾਰੀ ਆ ਜਾਂਦੀ ਕੋਈ, ਉਹ ਤਜਰਬਾ ਤੁਹਾਨੂੰ ਆਪ ਹੋ ਜਾਊਗਾ, ਤੁਸੀਂ ਇੰਜੈਕਸ਼ਨ ਵਗੈਰਾ ਆਪ ਲਾਉਣ ਲੱਗ ਜਾਓਗੇ, ਹਨਾ।
ਹੂੰ ਆਪ ਲਾਉਣ ਲੱਗ ਜਾਣਗੇ।
ਵੀ ਪਹਿਲੀ ਗੱਲ ਤਾਂ ਜੇ ਆਪਾਂ ਵਧੀਆ ਤਰੀਕੇ ਨਾਲ ਸਾਂਭ ਸੰਭਾਲ ਕਰਾਂਗੇ, ਬਿਮਾਰੀ ਬਹੁਤ ਘੱਟ ਆਉਂਦੀ ਹੈ, ਬਹੁਤ ਜ਼ਿਆਦਾ ਘੱਟ ਆਉਂਦੀ ਹੈ।
ਬਹੁਤ ਘੱਟ ਆਉਂਦੀ, ਸਹੀ ਗੱਲ ਆ।
ਤੇ ਧੰਨਵਾਦ ਵੀਰੇ ਤੁਹਾਡਾ ਸਾਰਿਆਂ ਦਾ, ਹਨਾ, ਇੰਨੀ ਕੁ ਜਾਣਕਾਰੀ ਲਈ।
ਹੂੰ
ਕੱਲ ਨੂੰ ਤੁਹਾਨੂੰ ਜਾਣਕਾਰੀ ਹੋਰ ਕੋਈ ਇੱਕ ਟੌਪਿਕ ਤੇ ਆਪਾਂ ਡੇਲੀ ਜਾਣਕਾਰੀ ਦੇ ਦਿਆ ਕਰਾਂਗੇ, ਕਿਉਂ ਜਦੋਂ ਵਿੱਚ ਹੋਰ ਗੱਲਾਂ ਕਰਨ ਲੱਗੇ ਨਾ ਤਾਂ ਉਹ ਸਮਝ ਲੱਗਦੀ ਹੈ ਚੰਗੇ ਤਰੀਕੇ ਨਾਲ।
ਹੂੰ ਸਮਝ ਲੱਗਦੀ ਆ।
ਤੇ ਫਿਰ ਇਹੀ ਚੀਜ਼ ਹੈ ਵੀਰੇ, ਇਹ ਚੀਜ਼ਾਂ ਤੇ ਤੁਸੀਂ ਧਿਆਨ ਦਿਓ। ਤੇ
ਹੂੰ ਤੇ ਹਾਂਜੀ ਬਾਈ, ਤੁਸੀਂ ਐਦਾਂ ਸਾਰੇ ਜਾਣੇ Breed ਤੇ ਕੰਮ ਕਰ ਸਕਦੇ ਹੋ ਜਿੱਦਾਂ ਭੈਣ ਨੇ ਦੱਸਿਆ।
ਹਾਂ, ਹੁਣ ਮੈਂ ਪਹਿਲੀ ਥੋੜੀ Breed ਤੇ ਕੰਮ ਕੀਤਾ ਸੀ, ਮੈਂ ਵੀ ਨਾਰਮਲ ਮੱਝ ਲੈ ਕੇ ਆਈ ਸੀ।
ਤੇ ਹੂੰ ਹਾਂ, ਸਹੀ ਗੱਲ ਆ।
ਤੇ ਇਹ ਚੀਜ਼ ਹੁੰਦੀ ਆ ਵੀ ਨੱਬੇ ਹਜ਼ਾਰ ਲੱਖ ਤੱਕ ਆਪਾਂ ਨੂੰ ਵਧੀਆ ਮੱਝ ਮਿਲ ਜਾਂਦੀ ਆ, ਦਸ ਬਾਰਾਂ ਲੀਟਰ ਵਾਲੀ, ਬਾਰਾਂ ਕੁ ਲੀਟਰ ਤੱਕ। ਤੇ ਵੀ ਹੌਲੀ ਹੌਲੀ ਤੁਸੀਂ ਸੁਧਾਰ ਲਿਆਉਂਦੇ ਜਾਓ, ਲਿਆਉਂਦੇ ਜਾਓ ਤਾਂ ਸਾਰਾ ਕੁਝ ਵਧੀਆ ਹੋਊਗਾ।
ਹੂੰ ਹੂੰ
ਤੇ ਬਾਕੀ ਤੁਸੀਂ ਨਾ ਸੱਚਾਈ ਤੇ ਕੰਮ ਕਰੋ, ਠੀਕ ਆ।
ਹੂੰ
ਆਪਾਂ ਤੇ ਮੈਂ ਇਹ ਚੀਜ਼ ਮੈਂ ਤਾਂ ਇਹ ਸੋਚ ਕੇ ਚੱਲੀ ਹੋਈ ਆ, ਕਿਸੇ ਨਾਲ ਧੋਖਾ ਨਾ ਕਰੋ।
ਹੂੰ
ਹੁਣ ਕਿੰਨੇ ਬੱਚੇ ਗਰੀਬ ਘਰਾਂ ਦੇ ਮੇਰੇ ਸਾਡੇ ਘਰੇ ਦੁੱਧ ਲੈਣ ਆਉਂਦੇ ਨੇ, ਕਿੰਨੇ ਇੰਨਾ ਪਿਆਰ ਕਰਦੇ ਨੇ, ਹਨਾ, ਵੀ ਬਹੁਤ ਜ਼ਿਆਦੇ। ਤੇ ਆਪਾਂ ਇਹ ਚੀਜ਼ ਕਦੇ ਕੰਡੇ ਤੇ ਤੋਲ ਕੇ ਨਹੀਂ ਪਾਈ। ਮੈਂ ਜੇ ਕਿਸੇ ਨੇ ਵੀਹ ਦਾ ਦੁੱਧ ਮੰਗ ਲਿਆ, ਆਪਾਂ ਤੀਹ ਚਾਲੀ ਦਾ ਪਾ ਦੇਣਾ ਵੀ ਚੱਲ ਕੋਈ ਨਾ, ਜੇ ਪਰਮਾਤਮਾ ਨੇ ਦਿੱਤਾ ਤਾਂ ਸਾਡੇ ਘਰੇ ਲੈਣ ਆਉਂਦੇ ਨੇ, ਠੀਕ ਆ।
ਹੂੰ ਸਹੀ ਗੱਲ ਆ।
ਵੀ ਜੇ ਹੁੰਦੇ ਹੀ ਨਾ ਉਹਦੇ ਘਰੇ ਕੌਣ ਆਉਂਦਾ?
ਸਹੀ ਗੱਲ ਆ।
ਵੀ ਵਾਹਿਗੁਰੂ ਨੇ ਇੰਨੇ ਜੋਗੇ ਕੀਤੇ ਆ, ਵੀ ਇਹ ਚੀਜ਼ ਸੋਚ ਕੇ ਚੱਲਿਆ ਕਰੋ, ਵਾਹਿਗੁਰੂ ਹੋਰ ਵੀ ਵੱਧ ਦਿੰਦਾ ਆਪਾਂ ਨੂੰ, ਪਰਮਾਤਮਾ ਬਹੁਤ ਦਿੰਦਾ, ਪਰ ਦਿੱਤਾ ਵੀ ਬਹੁਤ ਕੁਛ ਹੈ ਵਾਹਿਗੁਰੂ ਨੇ।
ਹੂੰ ਹੂੰ ਬਹੁਤ ਦਿੰਦਾ ਤੇ ਚਲੋ।
ਉਹ ਅਸੀਸਾਂ ਹੁੰਦੀਆਂ ਨੇ, ਇੱਕ ਟਾਈਮ ਉਹ ਵੀ ਲੱਗ ਜਾਂਦੀਆਂ ਨੇ, ਹਨਾ।
ਹੂੰ ਸਹੀ ਗੱਲ ਆ।
ਚਲੋ ਵੀਰੇ, ਧੰਨਵਾਦ ਤੁਹਾਡਾ ਸਾਰਿਆਂ ਦਾ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਵੀ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਆਪਦੇ ਸੁਝਾਅ ਵੀ ਵੀਰੇ ਦੇ ਦਿਆ ਕਰੋ ਸਾਰੇ, ਹਨਾ, ਦੱਸ ਦਿਆ ਕਰੋ ਵੀ ਬਾਕੀ ਕਿਸ ਵਿਸ਼ੇ ਤੇ ਭੈਣ ਤੁਸੀਂ ਵੀਡੀਓ ਬਣਾ ਦਿਓ, ਅਸੀਂ ਜ਼ਰੂਰ ਬਣਾਵਾਂਗੇ, ਠੀਕ ਹੈ।
ਹੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਹੂੰ ਟੱਲੀ ਜ਼ਰੂਰ ਦੱਬ ਦਿਓ। ਹਾਂ, ਸਹੀ ਗੱਲ ਆ।
ਤੇ ਬਾਕੀ ਉਹ ਟੱਲੀ ਜੀ ਜ਼ਰੂਰ ਦੱਬ ਦਿਓ ਭਰਾ ਬਣ ਕੇ।
ਹੂੰ ਹਾਂ।
ਧੰਨਵਾਦ ਵੀਰੇ ਸਾਰਿਆਂ ਦਾ।